DainikSavera TV ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਅਸੀਂ ਮੌਜੂਦ ਹੈਗੇ ਆ ਅਬੋਹਰ ਦੇ ਸਦਰ ਥਾਣਾ ਦੇ ਵਿੱਚ, ਜਿੱਥੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ, ਜਿੱਥੇ ਸਦਰ ਥਾਣਾ ਪੁਲਿਸ ਨੇ ਇੱਕ ਵਿਅਕਤੀ ਨੂੰ ਦੇਸੀ ਗੱਟਾ ਅਤੇ ਇੱਕ ਕਾਰ
punjab 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਇੱਕ ਹਜ਼ਾਰ ਚਾਰ ਸੌ ਅੱਠ ਵੱਡੇ ਗੈਂਗਸਟਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਜਦਕਿ ਬਾਰਾਂ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਵੱਲੋਂ ਅਜਿਹੇ ਗੈਂਗਸਟਰਾਂ ਦੇ ਪੰਜ ਸੌ ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਨੇ ਸਮਾਜ 'ਚ ਆਤੰਕ ਮਚਾਇਆ ਸੀ। ਗ੍ਰਿਫਤਾਰ ਗੈਂਗਸਟਰਾਂ ਦੇ ਕੋਲੋਂ ਇੱਕ ਹਜ਼ਾਰ ਤਿੰਨ ਸੌ ਬੱਤੀ ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰਾਉਣ, ਧਮਕਾਉਣ ਅਤੇ ਫਿਰੌਤੀ ਮੰਗਣ ਲਈ ਕੀਤਾ ਜਾ ਰਿਹਾ ਸੀ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ ਇੱਕ ਸੌ ਬਾਨਵੇਂ ਖਾਤਿਆਂ ਨੂੰ ਵੀ ਬਲੌਕ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ punjab ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ, ਜਿਸ ਨੂੰ ਪੂਰਾ ਕਰਨ ਲਈ ਏਜੀਟੀਐਫ ਦਿਨ ਰਾਤ ਕੰਮ ਕਰ ਰਹੀ ਹੈ।
Punjab ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ। ਹਰ ਰੋਜ਼ ਜਿਹੜੀਆਂ ਧਮਕੀਆਂ ਆਉਂਦੀਆਂ, ਫਿਰੌਤੀਆਂ ਦੇ ਫੋਨ ਆਉਂਦੇ ਆ, ਤਾਂ ਅਸੀਂ ਉਹਨਾਂ ਵਿਰੁੱਧ ਇੱਕ ਸਖਤ ਮੁਹਿੰਮ ਵਿੱਢੀ ਹੈ। ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ।
ਇੱਕ ਵਿਅਕਤੀ ਨੂੰ ਦੇਸੀ ਗੱਟਾ ਅਤੇ ਇੱਕ ਕਾਰਤੂਸ ਦੇ ਨਾਲ ਗ੍ਰਿਫਤਾਰ ਕੀਤਾ ਹੈ। ਸਦਰ ਥਾਣਾ ਪ੍ਰਭਾਰੀ ਦਵਿੰਦਰ ਸਿੰਘ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕਿੱਥੋਂ ਫੜਿਆ ਗਿਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ। ਕੀ ਬਰਾਮਦਗੀ ਹੋਈ ਹੈ, ਕੌਣ ਵਿਅਕਤੀ ਸੀਗਾ ਜੀ?
ਇੱਕ ਕੱਲ੍ਹ ਸਾਡੀ ਨਾ ਪੁਲਿਸ ਪਾਰਟੀ ਗਸ਼ਤ ਦੌਰਾਨ ਜਿਹੜੀ ਇਹ ਸੈਦਾਂ ਵਾਲੀ ਮੌਜੂਦ ਸੀ ਤੇ ਇੱਕ ਮੋਨਾ ਨੌਜਵਾਨ ਜਿਹੜਾ ਉਹ ਬੈਗ ਲੈ ਕੇ ਤੁਰਿਆ ਆਉਂਦਾ ਸੀ, ਜਿਹਨੂੰ ਚੈੱਕ ਕੀਤਾ, ਜਿਹਦੇ ਤੋਂ ਇੱਕ ਦੇਸੀ ਕੱਟਾ, ਬਾਰਾਂ ਬੋਰ ਪਿਸਟਲ ਜਿਹੜਾ ਹੈ ਬਰਾਮਦ ਹੋਇਆ ਸਮੇਤ ਕਾਰਤੂਸ ਜਿੰਦਾ। ਤੇ ਇਹਦੀ ਤਫਤੀਸ਼ ਜਾਰੀ ਹੈ, ਇਹਨੂੰ ਲਿਆ ਕੇ ਆਪਣੇ ਅਮ, ਪੇਸ਼ ਕਰਾਂਗੇ ਕੋਰਟ 'ਚ ਅੱਜ। ਇਹਦੇ ਬਾਰੇ ਪਤਾ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਤੇ ਕਿਸ ਵਾਸਤੇ ਲੈ ਕੇ ਆਇਆ, ਕੀ ਇਹਨੇ ਕਦ ਕਿਸ ਪਰਪਸ ਵਾਸਤੇ ਵਰਤਣਾ ਸੀ ਇਹਨੇ।
ਕੀ ਕੀ ਨਾਮ ਹੈ ਸਰ, ਕਿੱਥੋਂ ਰਹਿਣ ਵਾਲੇ?
ਸੁਖਜਿੰਦਰ ਸਿੰਘ ਦਾ ਨਾਂ ਹੈ, ਛਿੰਦਾ, ਤੇ ਸਨ of Karaj Singh, ਦਾਨੇ ਵਾਲਾ ਸੀ- ਥਾਣਾ ਸਿਟੀ ਮਲੋਟ, ਜਿਹੜਾ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ।
ਇਹ ਸਰ ਪਹਿਲਾਂ ਹੀ ਮਾਮਲਾ ਦਰਜ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਕੋਈ ਕਾ- ਇਸ ਤਰ੍ਹਾਂ ਹੀ ਕਾਰਵਾਈ ਹੋਈ ਹੈ?
ਨਹੀਂ, ਇਹਦੇ ਖਿਲਾਫ ਪਹਿਲਾਂ ਦੋ ਐਨਡੀਪੀਐਸ ਐਕਟ ਦੇ ਤੇ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈ ਪਹਿਲਾਂ, ਇਹਦੇ ਚ ਬੇਲ ਤੇ ਆਇਆ ਹੈ।
DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਅਸੀਂ ਮੌਜੂਦ ਹੈਗੇ ਆ ਅਬੋਹਰ ਦੇ ਸਦਰ ਥਾਣਾ ਦੇ ਵਿੱਚ, ਜਿੱਥੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ, ਜਿੱਥੇ ਸਦਰ ਥਾਣਾ ਪੁਲਿਸ ਨੇ ਇੱਕ ਵਿਅਕਤੀ ਨੂੰ ਦੇਸੀ ਗੱਟਾ ਅਤੇ ਇੱਕ ਕਾਰਤੂਸ ਦੇ ਨਾਲ ਗ੍ਰਿਫਤਾਰ ਕੀਤਾ ਹੈ। ਸਦਰ ਥਾਣਾ ਪ੍ਰਭਾਰੀ ਦਵਿੰਦਰ ਸਿੰਘ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕਿੱਥੋਂ ਫੜਿਆ ਗਿਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ। ਕੀ ਬਰਾਮਦਗੀ ਹੋਈ ਹੈ, ਕੌਣ ਵਿਅਕਤੀ ਸੀਗਾ ਜੀ?
ਇੱਕ ਕੱਲ੍ਹ ਸਾਡੀ ਨਾ ਪੁਲਿਸ ਪਾਰਟੀ ਗਸ਼ਤ ਦੌਰਾਨ ਜਿਹੜੀ ਇਹ ਸੈਦਾਂ ਵਾਲੀ ਮੌਜੂਦ ਸੀ ਤੇ ਇੱਕ ਮੋਨਾ ਨੌਜਵਾਨ ਜਿਹੜਾ ਉਹ ਬੈਗ ਲੈ ਕੇ ਤੁਰਿਆ ਆਉਂਦਾ ਸੀ, ਜਿਹਨੂੰ ਚੈੱਕ ਕੀਤਾ, ਜਿਹਦੇ ਤੋਂ ਇੱਕ ਦੇਸੀ ਕੱਟਾ ਬਾਰਾਂ ਬੋਰ ਪਿਸਟਲ ਜਿਹੜਾ ਹੈ ਬਰਾਮਦ ਹੋਇਆ ਸਮੇਤ ਕਾਰਤੂਸ ਜਿੰਦਾ। ਤੇ ਇਹਦੀ ਤਫਤੀਸ਼ ਜਾਰੀ ਹੈ, ਇਹਨੂੰ ਲਿਆ ਕੇ ਆਪਣੇ ਅਮ, ਪੇਸ਼ ਕਰਾਂਗੇ ਕੋਰਟ 'ਚ ਅੱਜ। ਇਹਦੇ ਬਾਰੇ ਪਤਾ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਤੇ ਕਿਸ ਵਾਸਤੇ ਲੈ ਕੇ ਆਇਆ, ਕੀ ਇਹਨੇ ਕਦ ਕਿਸ ਪਰਪਸ ਵਾਸਤੇ ਵਰਤਣਾ ਸੀ ਇਹਨੇ।
ਕੀ ਨਾਮ ਹੈ ਸਰ, ਕਿੱਥੋਂ ਰਹਿਣ ਵਾਲੇ?
ਸੁਖਜਿੰਦਰ ਸਿੰਘ ਦਾ ਨਾਂ ਹੈ ਛਿੰਦਾ ਤੇ ਸਨ of Karaj Singh, ਦਾਨੇ ਵਾਲਾ ਸੀ- ਥਾਣਾ ਸਿਟੀ ਮਲੋਟ, ਜਿਹੜਾ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ।
ਇਹ ਸਰ ਪਹਿਲਾ ਹੀ ਮਾਮਲਾ ਦਰਜ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਕੋਈ ਕਾ- ਇਸ ਤਰ੍ਹਾਂ ਹੀ ਕਾਰਵਾਈ ਹੋਈ ਹੈ?
ਨਹੀਂ, ਇਹਦੇ ਖਿਲਾਫ ਪਹਿਲਾਂ ਦੋ ਐਨਡੀਪੀਐਸ ਐਕਟ ਦੇ ਤੇ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈ ਪਹਿਲਾਂ, ਜਿਹਦੇ ਚ ਬੇਲ ਤੇ ਆਇਆ ਹੈ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।